ਹਰਿਆਣਾ ਵਿਧਾਨ ਸਭਾ ਚੋਣਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਾਂਗਰਸ ਪਾਰਟੀ ਦੇ ਵੱਲੋਂ ਆਪਣੇ ਇਕੱਤੀ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਕਾਂਗਰਸ ਪਾਰਟੀ ਦੇ ਕੁੱਲ ਹਰਿਆਣਾ ਦੇ ਵਿੱਚ ਅਠਾਈ ਵਿਧਾਇਕ ਨੇ, ਜਿਨ੍ਹਾਂ ਦੇ ਵਿੱਚੋਂ ਸਤਾਈ ਵਿਧਾਇਕਾਂ ਨੂੰ ਪਹਿਲੀ ਲਿਸਟ ਦੇ ਵਿੱਚ ਉਮੀਦਵਾਰ ਦੇ ਤੌਰ ਤੇ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਇਸ ਸੂਚੀ ਦੇ ਵਿੱਚ Vinesh Phogat, ਜੋ ਕਿ ਭਾਰਤੀ ਮਹਿਲਾ ਪਹਿਲਵਾਨ ਨੇ, ਜਿਨ੍ਹਾਂ ਦੇ ਵੱਲੋਂ ਪੈਰਿਸ ਓਲੰਪਿਕ ਖੇਡਾਂ ਦੇ ਵਿੱਚ ਵੱਡੇ ਮੁਕਾਮ ਹਾਸਲ ਕੀਤੇ ਗਏ ਸੀ, ਪਰ ਫਿਰ ਵੀ ਉਹਨਾਂ ਨੂੰ ਫਾਈਨਲ ਮੁਕਾਬਲੇ ਦੇ ਵਿੱਚ ਖੇਡਣ ਦਾ ਮੌਕਾ ਨਹੀਂ ਮਿਲਿਆ। ਭਾਰ ਵੱਧ ਹੋਣ ਕਾਰਨ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ। ਉਸ ਪਹਿਲਵਾਨ ਦੇ ਵੱਲੋਂ ਵੀ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਮੈਦਾਨ ਦੇ ਵਿੱਚ ਉਤਰਦਿਆਂ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਅਤੇ ਉਹਨਾਂ ਨੂੰ ਵੀ ਉਮੀਦਵਾਰ ਦੇ ਤੌਰ ਤੇ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਇਹਨਾਂ ਇਕੱਤੀ ਨਾਵਾਂ ਦੇ ਵਿੱਚ ਕਈ ਵੱਡੇ ਦਿੱਗਜ ਕਾਂਗਰਸ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਇਸ ਲਿਸਟ ਦੇ ਵਿੱਚ ਜਿਹੜੀਆਂ ਇਕੱਤੀ ਸੀਟਾਂ ਦੇ ਉੱਤੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਗਿਆ, ਉਹ ਇਸ ਪ੍ਰਕਾਰ ਹੈ। ਕਾਲਕਾ ਸੀਟ ਤੋਂ ਪ੍ਰਦੀਪ ਚੌਧਰੀ, ਨਾਰਾਇਣਗੜ੍ਹ ਤੋਂ ਸ਼ੈਲੀ ਚੌਧਰੀ, ਸਧੌਰਾ ਤੋਂ ਰੇਨੂ ਬਾਲਾ, ਰਦੌਰ ਤੋਂ ਬਿਸ਼ਨ ਲਾਲ ਸੈਣੀ, ਲਾਡਵਾ ਤੋਂ ਮੇਵਾ ਸਿੰਘ, ਜੋ ਕਿ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਖਿਲਾਫ ਉਮੀਦਵਾਰ ਦੇ ਤੌਰ ਤੇ ਉਤਰ ਚੁੱਕੇ ਨੇ, ਸ਼ਾਹਬਾਦ ਤੋਂ ਰਾਮਕਰਮ, ਨੀਲੋਖੇੜੀ ਤੋਂ ਧਰਮਪਾਲ ਗੋਂਦਾਰ, ਅਸੰਧ ਤੋਂ ਸ਼ਮਸ਼ੇਰ ਸਿੰਘ ਗੋਗੀ, ਸਮਾਲਖਾ ਤੋਂ ਧਰਮ ਸਿੰਘ ਛੋਕਰ, ਖਰਖੌਦਾ ਤੋਂ ਜੈਵੀਰ ਸਿੰਘ, ਸੋਨੀਪਤ ਤੋਂ ਸੁਰਿੰਦਰ ਪੰਵਾਰ, ਗੋਹਾਣਾ ਤੋਂ ਜਗਬੀਰ ਸਿੰਘ ਮਲਿਕ, ਬੜੌਦਾ ਤੋਂ ਇੰਦੂ ਰਾਜ ਸਿੰਘ ਨਰਵਾਲ, ਜੁਲਾਣਾ ਤੋਂ Vinesh Phogat, ਸੈਫੀ ਤੋਂ ਸੁਭਾਸ਼ ਗੰਗੋਲੀ, ਕਾਲਾਂਵਾਲੀ ਸ਼ਸ਼ੀਪਾਲ ਸਿੰਘ, ਡੱਬਵਾਲੀ ਅਮਿਤ ਸਿਹਾਗ, ਗੜੀ ਸਾਂਪਲਾ ਕਿਲੌਲੀ ਭੁਪਿੰਦਰ ਸਿੰਘ ਹੁੱਡਾ, ਰੋਹਤਕ ਭਰਤ ਭੂਸ਼ਣ ਬੱਤਰਾ, ਕਲਾਨੌਰ ਤੋਂ ਸ਼੍ਰੀਮਤੀ ਸ਼ਕੁੰਤਲਾ ਖਟਕ, ਬਹਾਦਰਗੜ੍ਹ ਤੋਂ ਰਜਿੰਦਰ ਸਿੰਘ ਜੂਨ, ਬਾਦਲੀ ਤੋਂ ਕੁਲਦੀਪ ਵਾਤਸ, ਝੱਜਰ ਤੋਂ ਗੀਤਾ ਭੁੱਕਲ, ਬੇਰੀ ਤੋਂ ਰਘਵੀਰ ਸਿੰਘ ਕਾਦੀਆਂ, ਮਹਿੰਦਰਗੜ੍ਹ ਤੋਂ ਰਾਓ ਦਾਨ ਸਿੰਘ, ਰੇਵਾੜੀ ਤੋਂ ਚਿਰੰਜੀਵ ਰਾਓ, ਨੂਹ ਤੋਂ ਅਫਤਾਬ ਅਹਿਮਦ, ਫਿਰੋਜ਼ਪੁਰ ਝਿਰਕਾ ਤੋਂ ਮਮਨ ਖਾਨ, ਪੁਨਹਾਨਾ ਤੋਂ ਮੁਹੰਮਦ ਇਲਿਆਸ, ਹੋਡਲ ਐਸਸੀ ਤੋਂ ਉਦੈ ਭਾਨ, ਫਰੀਦਾਬਾਦ ਐਨਆਈਟੀ ਤੋਂ ਨੀਰਜ ਸ਼ਰਮਾ। ਤਾਂ ਇਹਨਾਂ ਇਕੱਤੀ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਹਰਿਆਣਾ ਕਾਂਗਰਸ ਪਾਰਟੀ ਵੱਲੋਂ ਕਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਵੀ ਲਗਭਗ ਆਪਣੇ ਜ਼ਿਆਦਾਤਰ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਚੁੱਕੀ ਹੈ। ਇਸ ਉਮੀਦਵਾਰਾਂ ਦੀ ਸੂਚੀ ਦੇ ਵਿੱਚ ਭੁਪਿੰਦਰ ਸਿੰਘ ਹੁੱਡਾ, Vinesh Phogat ਦੇ ਨਾਮ ਵੀ ਸ਼ਾਮਲ ਨੇ, ਜਿਨ੍ਹਾਂ ਨੂੰ ਉਮੀਦਵਾਰ ਦੇ ਤੌਰ ਤੇ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਤਾਂ ਇਹਨਾਂ ਉਮੀਦਵਾਰਾਂ ਦੀ ਕਿਸਮਤ ਆ ਜਿਹੜੀ ਉਹ ਅੱਠ ਅਕਤੂਬਰ ਨੂੰ ਪਤਾ ਲੱਗੇਗੀ ਕਿ ਇਹਨਾਂ ਦੀ ਜਿੱਤ ਦਿਵਾਉਂਦੀ ਹੈ ਕਿ ਇਹਨਾਂ ਦੀ ਹਾਰ ਹੁੰਦੀ ਹੈ, ਕਿਉਂਕਿ ਪੰਜ ਅਕਤੂਬਰ ਨੂੰ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਦੀ ਜੋ ਤਰੀਕ ਹੈ, ਉਸ ਦੇ ਦਿਨ ਵੋਟਾਂ ਪੈਣੀਆਂ, ਅੱਠ ਤਰੀਕ ਨੂੰ ਨਤੀਜੇ ਆਉਣਗੇ। ਉਸ ਦਿਨ ਸਭ ਕੁਝ ਸਪਸ਼ਟ ਹੋ ਜਾਵੇਗਾ ਕਿ ਕਿਹੜੀ ਪਾਰਟੀ ਹਰਿਆਣਾ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ। ਸੋ ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ Punjabi News Corner ਦੇ ਨਾਲ।